ਜਿਨ੍ਹਾਂ ਨੇ ਸੋਚਿਆ ਸੀਗਾ ਵੀ ਇਸ ਵਾਹੀ ਚੱਕ ਕੇ ਵੀ ਕੁੜੀਆਂ ਦੇ ਭਾਰੇ ਲਾਵਾਂਗੇ, ਉਹ ਵਿਚਾਰਾ ਨਾ ਹੁਣ ਬਾਪ ਸਿਰ ਤੇ ਏਦਾਂ ਹੱਥ ਰੱਖ ਕੇ ਬੈਠਾ ਹੈ ਕਿ ਅਗਾਂਹ ਮੈਂ ਕਰਾਂਗਾ ਕੀ। ਸੋਚਿਆ ਜਾਵੇ ਜੇਕਰ ਸਰਕਾਰ ਚਾਹੁੰਦੀ ਹੈ ਨਾ ਵੀ ਸਾਡੀ ਸਰਕਾਰ ਆਏ, ਪਰ ਇਹਨਾਂ ਨੂੰ ਚਾਹੀਦਾ ਕਿ ਸਾਡਾ ਫਾਇਦਾ ਕਰਨ, ਕੋਈ ਉਹਨਾਂ ਦਾ ਲੋਕਾਂ ਦਾ ਸੋਚਣ, ਜਿਨ੍ਹਾਂ ਦੇ ਹੁਣ 60 70 70 ਸਾਲ ਹੋ ਗਏ ਸਮਾਨ ਚੱਕਦਿਆਂ ਨੂੰ, ਇਹਨਾਂ ਦੀਆਂ ਟਿੰਡਾਂ ਹੀ ਗੰਜੇ ਹੋ ਗਏ। ਪਹਿਲਾਂ ਤੋਂ ਹੀ ਇੰਨਾ ਕਰਜ਼ਾ ਚੱਕਿਆ ਹੋਇਆ। 2023 ਦਾ ਜਿਹੜਾ ਪਾਣੀ ਦੀ ਮਾਰ ਵੱਜੀ ਸੀ, ਲੋਕਾਂ ਦੇ ਘਰ ਡਿੱਗ ਗਏ, ਪਸ਼ੂ ਰੁੜ ਗਏ, ਚੋਰੀਆਂ ਹੋ ਗਈਆਂ, ਜੋ ਸਮਾਨ ਉੱਪਰ ਪਿਆ ਸੀ ਚੋਰੀਆਂ ਹੋ ਗਈਆਂ, ਕੁਛ ਵੀ ਨਹੀਂ ਇਹਨਾਂ ਦੇ ਕੋਲ ਰਹਿ ਗਿਆ। ਹੁਣ ਕਿੱਥੇ ਜਾਣ?
ਤੇ ਮੁੱਖ ਮੰਤਰੀ ਦਾ ਹੈਲੀਕਾਪਟਰ ਪਹੁੰਚਿਆ ਇੱਥੇ?
ਕੁਛ ਵੀ ਨਹੀਂ ਪਹੁੰਚਿਆ ਜੀ, ਕੁਛ ਵੀ।
ਜੰਗ 'ਚ ਵੀ ਤੁਸੀਂ ਉਜੜਦੇ ਹੋ ਹੁਣ,
ਜੰਗ ਵਿੱਚ ਵੀ ਦੇਖੋ, ਜੰਗ ਵਿੱਚ ਵੀ ਇੱਦਾਂ ਹੁੰਦਾ ਹੈ, ਜੰਗ ਵਿੱਚ ਵੀ ਤਬਾਹੀ ਹੋ ਗਈ ਜੀ। ਸਮਾਨ ਸਾਨੂੰ ਚੱਕ ਕੇ ਕਦੀ ਕਿੱਥੇ ਜਾਣਾ, ਕਦੀ ਕਿੱਥੇ ਜਾਣਾ, ਕੋਈ ਸਾਡੇ ਇੱਥੇ ਸਹੂਲਤ ਨਹੀਂ ਪਹੁੰਚੀ।
2-3 ਮਹੀਨੇ ਪਹਿਲਾਂ ਜੰਗ ਵੇਲੇ ਤੁਸੀਂ ਉੱਠੇ ਹੋਵੋਗੇ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਦੁਖੀ ਹੋਏ, ਹੁਣ ਹੜ੍ਹ ਹੋ ਗਏ। ਹਰ ਸਾਲ ਮਤਲਬ ਕਿ ਸਾਨੂੰ 6 ਮਹੀਨਿਆਂ ਬਾਅਦ ਤਾਂ ਸਾਨੂੰ ਆਪਣਾ ਸਮਾਨ ਚੱਕ ਕੇ ਇੱਧਰ ਉੱਧਰ ਜਾਣਾ ਪੈਂਦਾ। 95 88 ਬਹੁਤ ਹੜ੍ਹ ਦੇਖੇ ਨੇ ਮੈਂ ਸ਼ੁਰੂ ਤੋਂ। ਹੁਣ ਦੇਖੋ ਮੇਰੀ 27 ਸਾਲ ਏਜ ਹੋ ਚੁੱਕੀ ਹੈ, ਮੈਂ 3-4 ਤਾਂ ਹੜ੍ਹ ਮੈਂ ਖੁਦ ਦੇਖ ਚੁੱਕਿਆ। ਤੇ ਸਾਡੇ ਪਰਿਵਾਰ ਜਿਹੜੇ ਬਜ਼ੁਰਗ ਹੈਗੇ ਨੇ, ਉਹ ਤਾਂ ਪਤਾ ਨਹੀਂ ਕਿੰਨਾ ਸਮਾਂ ਹੋ ਗਿਆ ਲੰਮਾ। ਸਾਡਾ ਏਰੀਆ ਘੱਟੋ ਘੱਟ 20 ਸਾਲ ਪਿੱਛੇ ਜਾ ਚੁੱਕਿਆ ਹੈ। ਸਾਡੇ ਬੱਚਿਆਂ ਨੂੰ ਰੁਜ਼ਗਾਰ ਨਹੀਂ ਮਿਲ ਰਿਹਾ, ਸਾਡੇ ਬੱਚੇ ਪੜ੍ਹਾਈ ਤੋਂ ਔਖੇ ਹੋ ਗਏ।
Lok Awaz TV ਨਾਲ ਜੁੜੇ ਤੁਸੀਂ, ਮੈਂ ਮੁਮਤਾਜ। ਪੰਜਾਬ ਦੇ ਬਾਰਡਰ ਪੱਟੀ ਦੇ ਵਿੱਚ ਜਿਹੜੇ ਹੜ੍ਹ ਆਏ ਹੋਏ ਨੇ, ਫਾਜ਼ਿਲਕਾ ਦੇ ਨੇੜੇ ਢਾਣੀ, ਕਿਹੜੀ ਢਾਣੀ ਹੈ ਬਾਈ ਜੀ?
ਮੋਹਣਾ ਰਾਮ, ਟਾਣੀ ਮੋਹਣਾ ਰਾਮ,
ਉੱਥੇ ਅਸੀਂ ਖੜੇ ਹਾਂ ਜਿੱਥੇ ਲੋਕ ਨੇ ਜਿਹੜੇ ਇਕੱਠੇ ਹੋ ਕੇ ਰਹਿ ਰਹੇ ਨੇ, ਕਿਉਂਕਿ ਇਹਨਾਂ ਦੇ ਜਿਹੜੇ ਪਿੰਡ ਆ ਉਹ ਪਾਣੀ ਦੇ ਨਾਲ ਭਰ ਚੁੱਕੇ ਨੇ। ਹਾਲਾਤ ਕੀ ਨੇ, ਸਾਰੀ ਗੱਲਬਾਤ ਕਰਦੇ ਹਾਂ ਤੇ ਕਿੰਨੇ ਕੁ ਸੁਵਿਧਾ ਇਹਨਾਂ ਨੂੰ ਮਿਲੀ ਹੈ। ਬਾਈ ਜੀ, ਕਿਹੜਾ ਪਿੰਡ ਹੈ ਤੁਹਾਡਾ ਜੀ?
ਟਾਣੀ ਮੋਹਣਾ ਰਾਮ ਹੈ ਜੀ।
ਉਹ ਕਿੱਥੇ ਹੈ? ਇੱਥੋਂ ਉਧਰਲੇ ਪਾਸੇ ਹੈ?
ਇਹ ਇਸ ਤੋਂ ਪਿੱਛੇ ਰਹਿ ਜਾਂਦੀ ਹੈ ਜੀ।
ਇੱਧਰ ਹੈ।
ਹਾਂਜੀ ਹਾਂਜੀ।
ਕਿੰਨਾ ਕੁ ਪਾਣੀ ਆ ਗਿਆ ਉੱਥੇ?
ਪਾਣੀ ਕਾਫੀ ਆ ਗਿਆ ਜੀ, ਝੋਨੇ ਸਾਰੇ ਡੁੱਬ ਗਏ ਨੇ ਜੀ, ਘਰਾਂ ਦੇ ਵਿੱਚ ਪਾਣੀ ਵੜ ਗਿਆ ਜੀ।
ਝੋਨੇ ਡੁੱਬ ਗਏ। ਫਿਰ ਤੁਹਾਨੂੰ ਇੱਥੇ ਆਉਣਾ ਪਿਆ ਉਹਦੇ ਕਰਕੇ
ਹਾਂਜੀ, ਅਸੀਂ ਇਹ ਆਪਦੇ ਆਪਦੇ ਪੱਧਰ ਤੇ ਅਸੀਂ ਇਹ ਰਾਹਤ ਕੈਂਪ ਬਣਾਇਆ ਜੀ।
ਜੀ।
ਮਤਲਬ ਇਹ ਸਰਕਾਰ ਨਾਲ ਇਹਦੇ ਨਾਲ ਕੋਈ ਇਹਦੇ ਨਾਲ ਰਿਲੇਸ਼ਨ ਨਹੀਂ ਹੈ। ਅਸੀਂ ਆਪਦੇ ਪੱਧਰ ਤੇ ਸਾਰਾ ਕਰ ਰਹੇ ਹਾਂ ਜੀ।
ਤੁਸੀਂ ਖੁਦ ਬਣਾਇਆ ਇਹ ਸਾਰਾ ਕੁਝ ਜੀ?
ਅਸੀਂ ਖੁਦ ਬਣਾਇਆ ਜੀ ਇਹ ਸਾਰਾ ਆਪਦੇ ਪੱਧਰ ਤੇ, ਇਹਨਾਂ ਲੋਕਾਂ ਦੀ ਮਦਦ ਕਰ ਰਹੇ ਹਾਂ। ਹਰਾ ਚਾਰਾ ਜੋ ਵੀ ਫੀਡ ਵਗੈਰਾ ਅਸੀਂ ਆਪਦੇ ਪੱਧਰ ਤੇ ਇਹਨਾਂ ਦੀ ਮਦਦ ਕਰ ਰਹੇ ਹਾਂ
ਜੀ ਕੀ ਕੀ ਬਾਈ ਇੱਥੇ ਸਹੂਲਤਾਂ ਤੁਹਾਡੇ ਵੱਲੋਂ ਮੁਹੱਈਆ ਕਰੀਆਂ ਗਈਆਂ ਨੇ
ਜੀ। ਇੱਥੇ ਸਾਡੇ ਕੋਲ ਛੋਟਾ ਜਿਹਾ ਸ਼ੈੱਡ ਹੈ ਇੱਕ, ਉਹਦੇ ਵਿੱਚ ਸਾਰੇ ਰੁਕੇ ਹੋਏ ਹਾਂ ਅਸੀਂ।
ਜੀ?
ਇੱਧਰ ਸਾਡੇ ਪਸ਼ੂ ਖੜੇ ਨੇ ਤੇ ਮਤਲਬ ਸਰਕਾਰ ਵੱਲੋਂ ਅਜੇ ਤੱਕ ਕੋਈ ਤਰਪਾਲਾਂ ਵਗੈਰਾ ਸਾਨੂੰ ਕਿਸੇ ਤਰ੍ਹਾਂ ਦੀ ਸਹੂਲਤ ਨਹੀਂ ਮਿਲੀ।
ਤਰਪਾਲ ਵੀ ਨਹੀਂ ਆਈ ਹਾਲੇ ਤੱਕ।
ਨਹੀਂ, ਅਜੇ ਤੱਕ ਤਰਪਾਲ ਵੀ ਨਹੀਂ ਪਹੁੰਚੀ।
ਕਿੰਨੇ ਦਿਨ ਹੋ ਗਏ ਇੱਥੇ ਬਈ ਆ ਚੱਲਦਿਆਂ ਨੂੰ ਸਾਰਾ ਕੁਝ?
ਇਹ ਅੱਜ ਸਾਨੂੰ ਚੌਥਾ ਦਿਨ ਹੈ ਜੀ।
ਚੌਥਾ ਦਿਨ ਆ।
ਹਾਂਜੀ ਹਾਂਜੀ।
ਪਾਣੀ ਇਹ ਇਲਾਕੇ ਦੇ ਵਿੱਚ ਆਇਆ ਨੂੰ ਕਿੰਨੇ ਦਿਨ ਹੋ ਗਏ ਆ?
ਅੱਜ ਪੰਜਵਾਂ ਛੇਵਾਂ ਦਿਨ ਹੋ ਗਿਆ ਜੀ। ਪਾਣੀ ਸਾਡੇ ਘਰਾਂ 'ਚ ਪਾਣੀ ਭਰਿਆ ਜੀ।
5-6 ਦਿਨ ਹੋ ਗਏ ਜੀ। ਲੋਕ ਮਤਲਬ ਸਾਰੇ ਦੇ ਸਾਰੇ ਆ ਚੁੱਕੇ ਨੇ ਜਾਂ ਹਾਲੇ ਵੀ ਕੋਈ ਘਰਾਂ ਦੇ ਵਿੱਚ?
ਨਹੀਂ, ਕਾਫੀ ਲੋਕ ਅਜੇ ਜਿਹੜੇ ਪਿੱਛੇ ਘਰਾਂ ਵਿੱਚ ਫਸੇ ਹੋਏ ਨੇ, ਹੌਲੀ ਹੌਲੀ ਅਸੀਂ ਆਪਦੇ ਪੱਧਰ ਤੇ ਉਹਨਾਂ ਨੂੰ ਲਿਆਉਣ ਦੀ ਇੱਧਰ ਕੋਸ਼ਿਸ਼ ਕਰ ਰਹੇ ਹਾਂ।
ਮਤਲਬ ਤੁਸੀਂ ਖੁਦ ਕੱਢ ਰਹੇ ਹੋ, ਫਸੇ ਹੋਏ ਨੇ,
ਖੁਦ ਕਰ ਰਹੇ ਹਾਂ ਅਸੀਂ ਆਪ, ਸਾਰੇ ਸਾਥੀ ਰਲ ਮਿਲ ਕੇ ਅਸੀਂ ਕੋਸ਼ਿਸ਼ਾਂ ਕਰ ਰਹੇ ਹਾਂ ਜੀ।
ਕੁਝ ਨਹੀਂ ਪਹੁੰਚਿਆ। ਪਰ ਸਰਕਾਰ ਜਿਹੜੀ ਗੱਲਾਂ ਕਰਦੀ ਹੈ ਕਿ ਜਿਹੜੇ ਅਸੀਂ ਰਾਹਤ ਕੈਂਪ ਬਣਾਏ ਆ, ਬੜੀਆਂ ਸਹੂਲਤਾਂ ਦੇ ਰਹੇ ਆ ਕਿ ਲੋਕ ਆ ਜਿਹੜੇ ਉਹ ਬਚ ਕੇ ਬਾਹਰ ਆ ਸਕਣ, ਦਵਾਈਆਂ ਮਿਲ ਰਹੀਆਂ, ਰਾਸ਼ਨ ਦੇ ਰਹੇ, ਉਹ ਕਿੱਥੇ ਹੈ ਫਿਰ ਉਹ?
ਨਹੀਂ, ਇਹ ਚੌਥਾ ਦਿਨ ਹੋ ਗਿਆ। ਚੌਥੇ ਦਿਨ ਅਸੀਂ ਆਪ ਖੁਦ ਪ੍ਰਸ਼ਾਸਨ ਨੂੰ ਫੋਨ ਕੀਤਾ ਵੀ ਇੱਧਰ ਵੀ ਲੋਕ ਮਰ ਰਹੇ ਨੇ, ਥੋੜ੍ਹਾ ਜਿਹਾ ਇੱਧਰ ਵੀ ਗੇੜਾ ਲਾਓ।
ਹਾਂ,
ਤਾਂ ਅੱਜ ਚੌਥੇ ਦਿਨ ਜਿਹੜਾ ਸਾਡੇ ਐਮਐਲਏ ਸਾਹਿਬ ਇੱਧਰ ਗੇੜਾ ਲਾਇਆ ਅੱਜ 5 ਦਿਨ ਹੋ ਗਏ, 5 ਦਿਨ ਅਸੀਂ ਆਪਦੇ ਪੱਧਰ ਤੇ ਇਹਨਾਂ ਨੂੰ, ਪਰ ਪਹੁੰਚਿਆ ਅਜੇ ਵੀ ਸਾਡੇ ਕੋਲ ਕੁਝ ਵੀ ਨਹੀਂ ਹੈ ਜੀ।
ਪਹੁੰਚਿਆ ਕੁਝ ਵੀ ਨਹੀਂ ਹੈ।
ਹਾਂਜੀ ਹਾਂਜੀ।
ਮਤਲਬ ਜਿਹੜਾ ਘਰਾਂ ਦਾ ਸਮਾਨ ਹੈ ਜੀ ਸਾਰਾ ਘਰੇ ਪਿਆ ਉਹ?
ਹਾਂਜੀ ਹਾਂਜੀ, ਘਰੇ ਪਿਆ ਹੈ।
ਹੂੰ। ਕਿੰਨੀ ਉਮਰ ਹੋ ਗਈ ਤੁਹਾਡੀ?
ਹਾਂ ਲੋਕ। ਮੇਰੀ ਹੋ ਗਈ 77 ਸਾਲ।
70 ਸਾਲ। ਕਿੰਨੀ ਸਾਲ ਹੋ ਗਏ ਤੁਹਾਨੂੰ ਆਹ ਕੁਝ ਦੇਖਦਿਆਂ ਨੂੰ? ਕਦੇ ਜੰਗ ਲੱਗ ਜਾਂਦੀ ਹੈ, ਕਦੇ ਹੜ੍ਹ ਆ ਜਾਂਦੀ ਹੈ।
ਹੜ੍ਹ ਆ ਜਾਂਦੀ ਜਿੱਲੇ ਹੁੰਦਾ ਸਾਡਾ ਕੰਮ ਧੰਦਾ, ਸਿਆਲੇ ਜੰਗ, ਅੱਜ ਕੱਲ੍ਹ ਪਾਣੀ ਸਾਨੂੰ ਲਈ ਖੜਾ।
ਹੂੰ
ਬੰਨ ਕਿਹਾ, ਬੰਨ ਵੀ ਨਹੀਂ ਬਣਦੇ ਪਏ।
ਹੂੰ।
ਹਾਂ, ਡੀਸੀ ਮੈਡਮ ਕਹੇ ਆਉ ਤੂੰ ਬੰਨ ਨਹੀਂ ਕੱਢਾ ਨੇ।
ਬੰਨ ਵੀ ਨਹੀਂ ਬਣਾਏ ਜੀ।
ਹਾਂਜੀ, ਆਂਦੇ ਕੱਢਾਂਗੇ ਤੇ ਇਹਨੂੰ ਵੀ ਅਸੀਂ ਕਿਹਾ ਸੀ, ਆਂਦੇ ਬੰਨ ਬਣਾਉਣੇ, ਬੰਨ ਨਹੀਂ ਬਣਿਆ।
ਮਤਲਬ ਹਾਂ। ਹੂੰ।
ਅਸੀਂ ਪਾਣੀ ਦੇ ਸਲੈਟ 'ਚ ਬੈਠੇ ਹਾਂ ਸਾਰੇ।
ਤੁਹਾਡੀ ਸਾਰੀ ਉਮਰ ਮਤਲਬ ਐਂ ਲੰਘ ਗਈ ਹੈ, ਸਮਾਨ ਚੱਕ ਲਿਆ, ਰੱਖ ਲਿਆ, ਭੱਜ ਲਏ, ਉੱਠ ਲਏ।
ਹਾਂਜੀ ਹਾਂਜੀ।
ਹੂੰ
ਸਿਆਲੇ ਜੰਗ ਨੂੰ ਹੋ ਜਾਂਦੇ ਨੇ, ਇਸ ਲਈ ਪਾਣੀ ਆ ਜਾਂਦਾ ਸਾਡੇ ਨਾਲ।
ਹੂੰ।
ਬਹੁਤ ਹਾਲ ਮਾੜੇ ਨੇ।
ਹਾਲ ਮਾੜੇ ਆ।
ਹਾਂਜੀ,
ਹਾਂ, ਵੋਟਾਂ ਵੇਲੇ ਤਾਂ ਲੀਡਰ ਆਉਂਦੇ ਹੋਣਗੇ ਤੁਹਾਡੇ ਕੋਲ?
ਬੜੇ ਆਂਦੇ ਨੇ, ਵੋਟਾਂ ਪਾਵਾਂਗੇ, ਸਾਰਾ ਸੋਹਣਾ ਸਾਹਿਬ ਵੀ ਆਇਆ, ਵੋਟਾਂ ਪਾ ਹਾਲੀ ਉਹਨੇ ਸਾਡੇ ਨਾਲ ਕੁਛ ਨਹੀਂ ਕੀਤਾ।
ਕੁਛ ਨਹੀਂ ਕੀਤਾ। ਆ ਮੀਂਹ ਫੇਰ ਲਿਆ ਪਿਆ ਤੇਜ਼ ਪੂਰਾ।
ਹਾਂਜੀ ਹਾਂਜੀ, ਬਹੁਤ ਨੁਕਸਾਨ ਹੋ ਰਿਹਾ।
ਹੂੰ। ਬਿਲਕੁਲ। ਬਾਈ ਜੀ, ਤੁਹਾਡਾ ਕਿਹੜਾ ਪਿੰਡ ਹੈ ਜੀ?
ਜੀ ਸਾਡਾ ਟਾਣੀ ਮੋਹਨ ਰਾਮ ਹੈ ਜੀ।
ਇਹੀ ਹੈ। ਪਾਣੀ ਆਇਆ ਹੋਇਆ ਉੱਥੇ ਪੂਰਾ?
ਹਾਂਜੀ ਹਾਂਜੀ ਜੀ, ਬਹੁਤ ਬਹੁਤ ਸਾਰਾ ਪਾਣੀ ਆਇਆ।
ਕੀ ਕੁਝ ਘਰੇ ਤੁਹਾਡਾ ਸਾਰਾ ਕੁਝ ਘਰੇ ਹੀ ਪਿਆ?
ਨਹੀਂ ਜੀ, ਇੱਥੇ ਆਪਦੇ ਜਿਹੜਾ ਖਾਣ ਪੀਣ ਦੇ ਰਸਤਾ ਹੈ ਉਹ ਸਭ ਕੁਛ ਲੈ ਆਂਦਾ, ਡੰਗਰ ਪਸ਼ੂ ਲੈ ਆਂਦਾ ਜੀ।
ਜ਼ਰੂਰੀ ਚੀਜ਼ਾਂ ਜਿਹੜੀਆਂ ਲੈ ਆਏ ਹੋ, ਬਾਕੀ ਸਾਰਾ ਕੁਝ ਉੱਥੇ ਹੀ।
ਹਾਂਜੀ, ਜ਼ਰੂਰ ਲੈ, ਬਾਕੀ ਸਭ ਉੱਥੇ ਛੱਤ ਤੇ ਰੱਖ ਦਿੱਤਾ ਸੀ।
23 ਦੇ ਵਿੱਚ ਵੀ ਆਹੀ ਹਾਲਾਤ ਬਣੇ ਸੀ?
ਜੀ ਆਈ ਆਈ ਉਦੋਂ ਵੀ ਇੱਥੇ ਪਾਣੀ ਬਹੁਤ ਆ ਗਿਆ ਸੀ ਜੀ, ਫਸਲ ਸਾਰੀ ਤਬਾਹ ਹੋ ਗਈ ਜੀ, ਨਾ ਕੋਈ ਪੱਠਾ ਪਹੁੰਚ ਰਿਹਾ, ਨਾ ਕੋਈ ਇੱਥੇ ਕੋਈ ਕੁਝ, ਨਾ ਤਰਪਾਲਾ ਆ ਰਿਹਾ।
ਹੂੰ ਹੂੰ। ਖੇਤੀ ਕਰਦੇ ਹੋ ਤੁਸੀਂ? ਖੇਤੀ ਕਰਦੇ ਹੋ?
ਹਾਂਜੀ ਹਾਂਜੀ, ਖੇਤੀ ਕਰਦੇ ਜੀ।
ਕਿੰਨੀ ਖੇਤੀ ਕਰਦੇ ਹੋ?
ਸਾਡੇ ਕੋਲ 4 ਕਿੱਲਿਆਂ ਦੀ ਖੇਤੀ ਹੈ।
4 ਕਿੱਲੇ। ਉਹ 4 ਕਿੱਲੇ 4 ਦੇ ਗਏ ਉਹ।
ਹਾਂਜੀ ਹਾਂਜੀ, ਸਾਰੇ ਜੀ ਗਏ
ਹਾਂ, ਜੋ 2023 ਦੇ ਵਿੱਚ ਜਦੋਂ ਫਸਲ ਤਬਾਹ ਹੋਈ ਹੈ, ਉਦੋਂ ਮੁਆਵਜ਼ਾ ਮਿਲਿਆ ਤੁਹਾਨੂੰ ਉਦੋਂ?
ਜੀ। ਕੁਛ ਨਹੀਂ ਮਿਲਾ। 4500 ਨਾਲ ਕੀ ਬਣਦਾ ਜੀ?
ਹੂੰ।
4500 ਮਿਲਿਆ ਸੀ, 15,000 ਕਿਹਾ ਸੀ ਤੇ 4500 ਦੇ ਹਿਸਾਬ ਨਾਲ ਮਿਲਿਆ ਸੀ, ਉਹ ਵੀ ਅੱਧੇ ਸਾਡੇ ਆਏ ਸੀ, ਅੱਧੇ ਪੈਸੇ ਆਏ ਨਹੀਂ ਸੀ।
ਅੱਧੇ ਆਏ ਨਹੀਂ ਸੀਗੇ।
ਹਾਂਜੀ
ਜਿਵੇਂ ਹੁਣ ਮੁੱਖ ਮੰਤਰੀ ਕੱਲ ਕਹਿੰਦੇ ਆ ਕਿ ਮੈਂ ਹੈਲੀਕਾਪਟਰ ਦੇ ਚੱਲਿਆ ਆਪਦਾ, ਤੁਹਾਨੂੰ ਆਇਆ ਤੁਹਾਡੇ ਕੋਲੇ ਕੁਝ?
ਜੀ, ਕੁਛ ਨਹੀਂ ਆ ਸਾਡੇ ਕੋਲ ਤਾਂ, ਕੋਈ ਬੇੜੀ ਵਗੈਰਾ ਵੀ ਨਹੀਂ ਆਏ ਜੀ।
ਹੂੰ
ਅਸੀਂ ਤਾਂ ਬਸ ਆਪ ਦੇ ਇੱਥੋਂ ਜਾ ਕੇ ਸਮਾਨ ਕੱਢ ਰਹੇ ਸੀ।
ਮੈਡਮ ਨੂੰ ਮੈਂ।
ਹੂੰ।
ਹਾਂ ਜੀ, ਕੁਛ ਨਹੀਂ ਇੱਥੇ ਆ ਰਿਹਾ।
ਮਤਲਬ ਕਿਸ਼ਤੀ ਵੀ ਨਹੀਂ ਕੋਈ ਹੈਗੀ ਇੱਥੇ, ਲੋਕ ਫਸੇ ਹੋਏ ਨੇ ਪਿੰਡਾਂ ਦੇ ਵਿੱਚ।
ਨਾ ਜੀ, ਕੁਛ ਨਹੀਂ ਜੀ, ਬਹੁਤ ਬਹੁਤ ਫਸੇ ਹੋਏ ਨੇ ਜੀ।
ਮਤਲਬ ਨਿਕਲਣਾ ਚਾਹੁੰਦੇ ਨੇ ਉਹ, ਕੋਈ ਕੱਢਣ ਵਾਲਾ ਹੈ ਨਹੀਂ ਉਹਨਾਂ ਨੂੰ।
ਹਾਂਜੀ ਹਾਂਜੀ, ਕੋਈ ਨਹੀਂ, ਅਸੀਂ ਆਪ ਜਾ ਰਹੇ ਹਾਂ, ਕੋਈ ਕਿਸੇ ਨੂੰ ਟੂਪਾ ਰਾਹੀਂ ਕੱਢ ਰਹੇ ਹਾਂ ਤੇ ਕਿਸੇ ਨੂੰ ਟਰਾਲੀਆਂ ਟਰੈਕਟਰ ਜਾ ਕੇ
ਹੂੰ ਹੂੰ।
ਟਰਾਲੀਆਂ ਹੈਗਾ ਪਹੁੰਚ ਨਹੀਂ ਰਹੀਆਂ,
ਕੱਢ ਕੇ ਲਿਆ ਰਹੇ।
ਹਾਂਜੀ
ਟਰਾਲੀ ਹੈਗਾ ਪਹੁੰਚ ਨਹੀਂ ਰਹੀਆਂ ਤੇ ਬਹੁਤ ਪਾਣੀ ਆ ਰਿਹਾ ਹੈ।
ਜੀ।
ਕੋਈ ਸਹੂਲਤਾਂ ਸਾਡੀ ਨਹੀਂ ਹੈਗੀ ਤੇ ਕਿਹੜਾ ਭਗਵੰਤ ਮਾਨ ਨੇ ਕੋਈ ਪ੍ਰਸ਼ਾਸਨ ਨੂੰ ਨਹੀਂ ਆਖਿਆ ਸਾਡੇ ਬਾਰੇ ਪਈ ਹਰ ਖੇਰੀ ਪਿਛਾ ਰਹਿ ਜਾਈਗਾ ਸੀ।
ਹੂੰ ਹਾਂ।
ਸਾਡੇ ਕੋਲ ਮਾਜਬੇ ਹੈਗੇ, ਕੋਈ ਕਨਾਲ ਹੈ, ਕਿਸੇ ਕੋਲ ਦੋ ਕਨਾਲੀ ਨੇ, ਉਹ ਸਾਰਾ ਸਾਰਾ ਡੁੱਬ ਗਿਆ ਸੀ ਪਿਛਲੇ 2023 ਵਿੱਚ ਇਲਾਕਾ।
ਹੂੰ ਜੀ।
ਸਾਨੂੰ ਪਟਵਾਰੀਆਂ ਨੇ ਆਂਦਾ ਪਟਵਾਰੀ ਰਿਸ਼ਵਤ ਨਹੀਂ ਹੈਗੀ, ਉਹਨਾਂ ਰਿਸ਼ਵਤ ਲਈ ਹੈ। 1500 ਸਾਨੂੰ ਮਿਲਾ ਸੀ, 1500 'ਚ 500 ਸਾਡੇ ਖਾਤੇ 'ਚ ਆਇਆ ਸੀ, ਉਹਨੇ ਚੈੱਕ ਕਰਾ ਲਓ ਸਾਡੇ ਖਾਤੇ।
ਹੂੰ। ਠੀਕ ਹੈ।
ਇਹ ਭਗਵਾਨ।
1500 ਆਇਆ, ਉਹਦੇ ਚੋਂ 1000 ਉਹ ਲੈ ਗਏ।
ਹਾਂਜੀ, ਪਟਵਾਰੀ ਖਾ ਜਾਂਦੇ ਜੀ, ਪਟਵਾਰੀ ਗੱਲ ਨਹੀਂ ਸੁਣਦੇ ਸਾਡੀ।
ਹਾਂ। ਹੂੰ
ਕੋਈ ਵੀ ਆਂਦਾ ਹੈ ਡੁੱਬ ਸਾਦਾ, ਕੋਈ ਵੀ ਆਂਦਾ ਉਤਲੇ ਸੁੱਕਾ ਲੈ ਜਾਂਦੇ ਆ, ਕਿੰਨਾ ਦਾ ਸੁੱਕਾ ਪਿਆ ਹੁੰਦਾ ਨਾ ਖਾਤਾ।
ਹੂੰ। ਹੁਣ ਤੁਹਾਡੀ ਸਾਰੀ ਜ਼ਿੰਦਗੀ ਦੀ ਜਿਹੜੀ ਕਿਰਤ ਕਮਾਈ, ਉਹ ਘਰ ਹੁੰਦਾ ਬੰਦੇ ਦਾ, ਕਹਿੰਦੇ ਉਹ ਸਾਰੇ ਡੁੱਬੇ ਹੋਏ ਆ ਤੁਹਾਡੇ।
ਹਾਂ, ਸਾਰੇ ਡੁੱਬੇ ਹੋਏ ਆ। ਸਾਡੀ ਤਾਂ ਇਹ ਬੇਨਤੀ ਹੈ ਹੱਥ ਜੋੜ ਕੇ, ਸਾਡੇ ਤਾਂ ਬਈ ਕੋਈ ਕਿੰਨਾ ਵੀ ਹੋ ਸਕਦਾ ਹੈ ਸਾਡੀ ਹੈਲਪ ਕੀਤੀ ਜਾਏ।
ਹੂੰ।
ਬਾਈ ਜੀ, ਜੀ ਕੀ ਹੈ ਜੀ ਸਰਕਾਰ ਦੇ ਵੱਲੋਂ ਕੀ ਕੋਈ ਤੁਹਾਨੂੰ ਮਿਲ ਗਿਆ ਹੁਣ ਤੱਕ? 4-5 ਦਿਨ ਹੋ ਗਏ ਤੁਹਾਨੂੰ ਬੈਠਿਆਂ ਨੂੰ।
ਕੁਛ ਨਹੀਂ ਮਿਲ ਰਿਹਾ ਜੀ ਸਾਨੂੰ ਇਸ ਟਾਈਮ, ਕੁਛ ਨਹੀਂ ਮਿਲ ਰਿਹਾ ਜੀ। 2023 ਵਿੱਚ ਵੀ ਕੁਛ ਨਹੀਂ ਮਿਲਿਆ, ਕਿਉਂਕਿ ਸਾਨੂੰ ਇਹਨਾਂ ਸਰਕਾਰਾਂ ਕੋਲ ਕੁਛ ਨਹੀਂ ਚਾਹੀਦਾ। ਸਾਨੂੰ ਅੱਜ ਜੋ ਕੁਛ ਦਿੰਦੇ ਨੇ ਕਿਸਾਨ ਜਥੇਬੰਦੀਆਂ ਦਿੰਦੇ ਨੇ, ਕਿਉਂਕਿ ਸਾਡੇ ਇੱਥੇ ਡੁੱਬਾ ਆ, ਸਾਨੂੰ ਕੁਛ ਨਹੀਂ ਮਿਲਿਆ, ਕਿਉਂਕਿ ਇੱਧਰ ਨਹੀਂ ਗਿਆ, ਇੱਧਰ ਪਾਣੀ ਗਿਆ, ਮਾਜਬਾ ਉਹ ਲੈ ਗਏ। ਸਾਨੂੰ ਇਹਨਾਂ ਕੋਲ ਮਾਜਬਾ ਨਹੀਂ ਚਾਹੀਦਾ। ਸਾਡੇ ਇੱਧਰ 7 ਕਿਲੋਮੀਟਰ ਦੂਰ ਹੈ, ਉੱਥੋਂ ਸਾਨੂੰ ਬੰਨ ਬਣਾ ਦੇਣ ਇਹਨਾਂ ਸਰਕਾਰਾਂ ਤੋਂ। ਫਿਰ ਦੂਜਾ ਨੰਬਰ 2023 ਵਿੱਚ ਪਾਣੀ ਆ ਗਿਆ ਸਾਡੇ ਕੋਲ ਪਟਵਾਰੀ ਨੇ, ਮੰਨ ਕੇ ਚੱਲ ਮੇਰੇ ਕੋਲ 8 ਕਿੱਲੇ ਪੰਚਾਇਤੀ ਪਲਾਟ ਠੇਕੇ ਸੀ ਉਹ ਖਤਮ ਹੋ ਗਿਆ।
ਜੀ। ਜੀ,
6 ਕਿੱਲੇ ਮੇਰੀ ਆਦੀ ਖਤਮ ਹੋ ਗਿਆ। ਜਦੋਂ 8 ਕਿੱਲੇ ਪੰਚਾਇਤੀ ਪਲਾਟ ਬਾਰੇ ਮੈਂ ਗਿਆ, ਮੇਰੇ ਕੋਲੋਂ ਇਹਨੇ ਪਟਵਾਰੀ ਨੇ 4000 ਰੁਪਈਆ ਲੈ ਲਿਆ।
ਠੀਕ ਹੈ।
ਤੇ ਮਾਜਵਾ ਫਿਰ ਵੀ ਨਹੀਂ ਆਇਆ। ਉਹਦਾ ਡੁੱਬਾ ਹੋਇਆ, ਲਿਮਟਾਂ ਮੇਰੇ ਡਿਫਾਲਟਰ ਹੋ ਗਈਆਂ। ਬੈਂਕ ਵਾਲੇ ਘਰੇ ਆਏ, ਬੜਾ ਕੁਛ ਹੋਇਆ, ਕਿਉਂਕਿ ਹੁਣ ਉਹਨਾਂ ਨਾਲ ਵਾਅਦਾ ਕੀਤਾ ਸੀ ਵੀ ਇਸ ਵਾਰੀ ਮੈਂ ਲਿਮਟ ਭਰਾਂਗਾ। ਠੀਕ ਹੈ, ਹੁਣ ਫਿਰ ਇਹ ਆਫਤ ਆ ਗਈ। 4 ਕਿੱਲੇ ਮੇਰੇ ਕੋਲ ਇੱਕ ਠੇਕੇ ਹੈ, 4 4 8 ਤੇ 5 ਕਿੱਲੇ ਮੇਰੀ ਆ, ਇਹ ਵੀ ਹੁਣ ਤਬਾਹ ਹੋ ਗਈ। ਹੁਣ ਮੈਂ ਕਿੱਥੋਂ ਭਰਾਂਗਾ? ਜਾਂ ਤਾਂ ਸਾਨੂੰ ਇਹਨਾਂ ਦੇ ਮਾਜਬੇ ਮੁਜਬੇ ਇਹਨਾਂ ਦੀ ਲੇਸ ਛੱਟਣ ਦੀ ਕੋਈ ਲੋੜ ਨਹੀਂ।
ਜੀ।
ਸਾਡਾ ਜਾਂ ਤਾਂ ਲਿਮਟਾਂ ਮਾਫ ਕਰਨ ਜਾਂ ਉਹਨਾਂ ਨੂੰ ਸਾਨੂੰ 2 ਸਾਲ ਦਿੱਤੇ ਜਾਣ, ਸਾਡੀ ਵਿਆਜਾਂ ਮਾਫ ਕਰਨ।
ਜਿਵੇਂ ਸਰਕਾਰ ਨੇ ਆ ਹੜ੍ਹ ਆਉਣ ਤੋਂ ਪਹਿਲਾਂ ਕਿਹਾ ਸੀਗਾ ਕਿ ਅਸੀਂ ਨਜਿੱਠਣ ਲਈ ਪੂਰੇ ਤਿਆਰ ਹਾਂ, ਪ੍ਰਬੰਧ ਕੀਤੇ ਹੋਏ ਆ, ਕੀਤੇ ਸੀ ਪ੍ਰਬੰਧ ਕੋਈ ਇੱਧਰ ਤੁਹਾਡੇ ਪਾਸ?
ਕੁਛ ਨਹੀਂ ਕੀਤਾ। ਸਾਡਾ ਤਾਂ ਬੰਨ ਬਣਾ ਦੇਣ, ਇੱਥੋਂ 7 ਕਿਲੋਮੀਟਰ ਦੂਰ ਹੈ ਦਰਿਆ, ਸਾਨੂੰ ਤਾਂ ਪਤਾ ਹੀ ਨਹੀਂ ਉੱਥੇ ਦਰਿਆ ਹੈ ਕਿ ਨਹੀਂ ਹੈ।
ਜੀ। ਹਾਂ
ਜਿਹੜਾ ਅਕਾਲੀ ਦਲ ਨੇ ਉੱਥੇ ਜ਼ਮੀਨਾਂ ਪਾ, ਉੱਥੇ ਦਰਿਆ ਦਾ ਪਤਾ ਹੀ ਨਹੀਂ ਲੱਗਦਾ ਵੀ ਦਰਿਆ ਹੈਗਾ ਕਿ ਨਹੀਂ ਹੈਗਾ।
ਜੀ।
ਅਸੀਂ ਜਾਵੀਗਾ, ਸਾਡੇ ਰਿਸ਼ਤੇਦਾਰ ਆ ਗਏ 2023 ਵਿੱਚ, ਉਹਨਾਂ ਨੂੰ ਮੈਂ ਸਰਵਾ ਕਰਾਉਣ ਲੈ ਕੇ, ਉਹ ਕਹਿੰਦੇ ਦਰਿਆ ਕਦੋਂ, ਇੱਥੇ ਤਾਂ ਫਸਲਾਂ ਬੀਜੀਆਂ ਨੇ,
ਦਰਿਆ 'ਚ ਫਸਲਾਂ ਬੀਜੀਆਂ ਹੋਈਆਂ
ਫਸਲਾਂ ਬੀਜੀਆਂ ਨੇ, ਉੱਥੋਂ ਬੰਨ ਬਣਾਉਣ। ਸਾਡੇ ਵੱਲੇ ਸਾਨੂੰ ਤਾਂ ਨਾ ਆਫਤ ਆਵੇ ਨਾ।
ਜੀ।
ਆਹ ਸਾਡਾ ਜਿੰਨਾ ਰਕਬਾ ਡੁੱਬਦਾ ਇਸ ਕਾਰਨ ਡੁੱਬਦਾ, ਇੱਥੋਂ ਆ 5 ਫੁੱਟ ਲੈਵਲ ਉੱਚਾ। ਜਦੋਂ ਸਾਡੇ ਵੇਲੇ ਪਾਣੀ ਆ ਇੱਥੋਂ ਬਾਬੇ ਦੀ ਦਰਗਾਹ ਤੋਂ ਪਿੱਛੇ ਪਿੱਛੇ ਰਹਿ ਗਿਆ।
ਜੀ।
ਉਸ ਤੋਂ ਬਾਅਦ ਇਹ ਜਿਹੜਾ ਇਹਨਾਂ ਪਟਵਾਰੀਆਂ ਨੇ ਰਲ ਤੇ ਕੀ ਹੋਇਆ ਜੀ, ਆਹ ਬੈਕਾ ਪਿੰਡ ਲਾਤਾ, ਉਧਰ ਪਾਣੀ ਨਹੀਂ ਗਿਆ, ਸਾਰੇ ਲੈ ਗਏ ਉਹ, ਸਾਨੂੰ ਮੈਨੂੰ ਕੀ ਮਿਲਿਆ?
ਮਤਲਬ ਇੱਕ ਤਾਂ ਤੁਸੀਂ ਡੁੱਬ ਗਏ, ਉੱਤੋਂ ਪਟਵਾਰੀ ਰਿਸ਼ਵਤ ਵੀ ਤੁਹਾਡੇ ਤੋਂ ਲੈ ਗਏ।
ਡੁੱਬ ਗਏ। ਮੈਨੂੰ ਸਾਰਾ 18,000 ਰੁਪਏ ਮਿਲਾ। 18,000 ਮੈਂ ਕੀ ਕਰਾਂਗਾ?
ਹਾਂ
ਬੱਚੇ ਪਾਲਾਂ। ਹੁਣ ਮੇਰੀ ਗੱਲ ਸੁਣੋ, ਮੇਰੇ ਬੇਬੇ ਦੀ ਵੀ ਦਵਾਈ, ਬਾਪੂ ਦੀ ਦਵਾਈ, ਹੁਣ ਆਪਰੇਟ ਕਰਾਉਣਾ ਸੀ ਮੈਂ ਹਰਨੀਆਂ ਦਾ, ਹੁਣ ਮੈਂ ਕਿੱਥੋਂ ਕਰਾਵਾਂਗਾ ਦੱਸਣ ਮੈਨੂੰ।
ਜੀ। ਘਰੋਂ ਕੀ ਕੁਝ ਲੈ ਕੇ ਆਏ ਹੋ ਇੱਥੇ?
ਇੱਥੋਂ ਸਾਰਾ ਕੁਛ ਲੈ ਵੀ ਜਿਹੜਾ ਸਮਾਨ ਰਹਿ ਗਿਆ ਵਿੱਚ, ਬਾਕੀ ਆ ਬੱਚੇ ਲੈ ਕੇ।
ਉਹ ਤਾਂ ਗਿਆ ਸਾਰਾ, ਫਿਰ ਜਿਹੜਾ ਰਹਿ ਗਿਆ ਉੱਥੇ।
ਹਾਂਜੀ ਹਾਂਜੀ, ਜਿਹੜਾ ਪਿਛਲੀ ਵਾਰ ਵੀ ਸਾਡੀ ਹੈਲਪ ਕੀਤੀ ਹੈ ਕਿਸਾਨ ਜਥੇਬੰਦੀਆਂ ਕੀਤੇ ਨੇ, ਸਰਕਾਰ ਨੇ ਕੁਛ ਕੀਤਾ? ਸਾਹਮਣੇ ਨੇ ਕੀ ਲਿਆਂਦਾ? ਇੱਕ ਬੋਤਲ ਤੇਲ ਦੀ ਲੈ ਆਂਦੀ, ਹਲਦੀ ਲੈ ਆਂਦੀ, ਮਸਾਲਾ ਲੈ ਆਂਦਾ। ਉਹ ਕਿਸੇ ਨੂੰ ਮਿਲਾ, ਕਿਸੇ ਨੂੰ ਨਹੀਂ ਮਿਲਾ। ਉਹ ਤਰਪਾਲਾਂ ਹੋ ਗਈਆਂ ਨੇ ਜਿਹੜੀ ਪਾਰਟੀਆਂ ਹੋਈਆਂ ਹੈਗੀਆਂ ਨੇ, ਉਹਨੂੰ ਅਸੀਂ ਕੀ ਕਰੀਏ?
ਪਾਟੀਆਂ ਤਰਪਾਲਾਂ ਦੇ ਰਹੇ।
ਤੇ ਪਹਿਲਾਂ ਪਾਰਟੀਆਂ ਜੋ ਸੁਣੋ ਜੀ, ਇੱਥੇ ਆਇਆ ਸਟੇਡੀਅਮ ਦਾ ਨੀਂਹ ਪੱਥਰ ਰੱਖਣ, ਇੱਧਰ ਪੈ ਗਈ ਗੜੇ ਦੀ ਮਾਰ।
ਜੀ,
ਉੱਥੇ ਇੱਕ ਬੰਦਾ ਆਇਆ, ਉਹ ਆਦੇ ਮਾਜਵੇ ਨੂੰ ਕਹਿੰਦਾ ਸਾਨੂੰ ਗੜੇ ਦੀ ਮਾਰ ਦੇ ਦਿੱਤੀ ਜਾਓ। ਬਾਪੂ ਮੇਰਾ ਕਹਿੰਦਾ ਵੀ ਸਾਨੂੰ ਦਿੱਤੇ ਜਾਣ। ਉਹ ਪਟਵਾਰੀ ਨੂੰ ਫੋਨ ਲਾਇਆ, ਹੈਲੋ ਜੀ, ਉੱਥੇ ਗਏ, ਉਹਨੇ 2000 ਰੁਪਇਆ ਲੈ ਲਏ ਪਟਵਾਰੀ ਨੇ।
2000 ਰੁਪਏ ਲੈ ਲਏ ਉਹਨੇ। ਇਹ ਹਾਲਾਤ ਤੁਹਾਡੇ ਆ।
ਇਹ ਹਾਲਾਤ ਹੈਗੇ। ਹੁਣ ਇਸ ਟਾਈਮ ਰੋਟੀ ਤੋਂ ਵੀ ਤੰਗ ਹੈ, ਪੈਸਾ ਨਹੀਂ, ਦਵਾਈ ਲੈਣ ਜਾਣਾ ਉਹਦੇ ਜੋਗੀ ਨਹੀਂ ਹੈਗੇ। ਜਾਂ ਤਾਂ ਸਾਡਾ ਬੰਨ ਬਣਾਇਆ ਜਾਵੇ, ਸਾਨੂੰ ਇਹਨਾਂ ਦੇ ਮਾਜਬਿਆਂ ਦੀ ਲੋੜ ਨਹੀਂ ਹੈਗੀ। ਅਸੀਂ ਮਾਜਬਿਆਂ ਨੂੰ ਕੀ ਕਰਨਾ?
ਵੋਟਾਂ ਵੇਲੇ ਤਾਂ ਬੜੇ ਵਾਅਦੇ ਕੀਤੇ ਹੋਣਗੇ ਤੁਹਾਡੇ ਨਾਲ।
ਵੋਟਾਂ ਵੇਲੇ ਬਹੁਤ ਕੁਛ ਕਰਦੇ ਨੇ, ਹੱਥ ਰਗੜਦੇ ਨੇ, ਗੋਡੇ ਰਗੜੇ, ਹੱਥ ਜੋੜੇ, ਬੜਾ ਕੁਛ ਕਰ ਜਾਂਦੇ ਨੇ।
ਹੁਣ ਪਹੁੰਚਿਆ ਕਿ ਕੋਈ ਨਹੀਂ ਪਹੁੰਚਿਆ?
ਇੱਥੇ ਕੋਈ ਨਹੀਂ ਪਹੁੰਚਿਆ ਜੀ, ਕੋਈ ਪਹੁੰਚਿਆ ਨਹੀਂ।
ਇਹ ਤਾਂ ਸਰਕਾਰ ਵੀ ਕਹਿੰਦੇ ਆਮ ਲੋਕਾਂ ਦੀ ਹੈ।
ਇਹ ਆਮ ਲੋਕਾਂ ਦੀ ਨਹੀਂ ਹੈਗੀ। ਇਹਨੇ ਜਦੋਂ ਵਾਅਦਾ ਕੀਤਾ, ਕਹਿੰਦਾ ਮੁਰਗੀ ਮਰੀ ਦੇ, ਬੱਕਰੀ ਰੂੜੀ ਦੇ, ਕੁਛ ਨਹੀਂ ਉਹਨੇ ਬਸ ਚੁਟਕਲਿਆਂ ਵਿੱਚ ਕਹਿ ਗਿਆ, ਨਟੰਗੀਆਂ ਕਰਨ ਜੋਗਾ ਰਹਿ ਗਿਆ, ਕੁਛ ਨਹੀਂ ਇਹਨੇ ਕੀਤਾ।
ਹਾਂ, ਬੱਕਰੀ ਦੇ ਵੀ। ਬੱਕਰੀ ਮੁਰਗੀ ਥੋੜਾ ਸਾਰਾ ਕੁਝ ਹੀ ਰੁੜ ਗਿਆ ਹੁਣ।
ਸਾਰਾ ਕੁਛ ਰੁੜ ਗਿਆ, ਸਾਰਾ ਕੁਛ ਰੁੜ ਗਿਆ। ਵੇਖੋ ਜੀ, ਜੇ ਐਡਾ ਹੁੰਦਾ ਜਿਹਨੇ ਕਿਹਾ ਵੀ ਮੈਂ ਰਿਸ਼ਵਤਖੋਰੀ ਬੰਦ ਕਰਾਂਗਾ, ਇਹ ਜਾਂ ਤਾਂ ਪਟਵਾਰੀ ਨੇ ਰੋਕਦਾ। ਇਹ ਰੋਟੀ ਸਾਡੀ ਡੁੱਬ ਗਈ, ਪਟਵਾਰੀਆਂ ਤੇ ਨੇਤਾਂ ਦੀ ਬਣ ਗਈ ਮਹੀਨੇ ਮਹੀਨੇ ਦੀ, ਸਾਲ ਸਾਲ ਦੀ। ਉਹਨਾਂ ਵਾਸਤੇ ਵੀ ਵਿਆਹ ਆ ਗਿਆ, ਸਾਡੇ ਵਾਸਤੇ ਆਫਤ ਆ ਗਈ।
ਤੁਹਾਡੇ ਲਈ ਹੜ੍ਹ, ਉਹਨਾਂ ਲਈ ਵਿਆਹ ਇਹ।
ਉਹਨਾਂ ਲਈ ਵਿਆਹ ਹੈ ਉਹ, ਕਿਉਂਕਿ ਪਟਵਾਰੀਆਂ ਨੇ ਮੰਗਣੇ ਨੇ। ਕਿਉਂਕਿ ਜਦੋਂ ਅੱਗੇ ਪਹਿਲਾਂ ਵੀ ਪਾਣੀ ਆਇਆ 13 ਵਿੱਚ, ਮੇਰਾ ਝੋਨਾ ਖਰਾਬ ਹੋ ਗਿਆ, ਝੋਨੇ ਦੇ ਵਿੱਚ ਪਰਮਲ ਸੀ। ਇਹ ਕਹਿੰਦੇ ਇਹ ਜੀ 50% ਖਰਾਬ ਹੈ, ਉਹਦਾ ਦੇ ਦਿੰਨੇ।
ਜੀ,
ਉਹ ਕੀ ਦਿੱਤਾ? ਉਹਦਾ ਵੀ ਨਹੀਂ ਮਿਲਿਆ ਕੁਛ, ਪਟਵਾਰੀ ਨੇ ਦਿੱਤਾ ਕੁਛ, ਸਾਨੂੰ ਦਿੱਤਾ। ਫਿਰ 23 ਵਿੱਚ ਕੁਛ ਨਹੀਂ ਮਿਲਿਆ। ਇਹਨਾਂ ਨੂੰ ਸਰਕਾਰ ਅੱਗੇ ਬੇਨਤੀ ਹੈ, ਮੋਦੀ ਜੀ ਅੱਗੇ, ਜੇ ਚਾਹੁੰਦਾ ਹੈ ਤੇ ਸਰਕਾਰਾਂ ਦੇ ਜਿਹੜੇ ਜਿਹੜੇ ਡੁੱਬੇ ਆ ਉਹਨਾਂ ਦੇ ਲਿਮਟਾਂ ਜਾਂ ਵਿਆਜਾਂ ਮਾਫ ਕਰਨ। ਇਹ ਨਹੀਂ ਹੈਗਾ ਵੀ ਅਗਾਂਹ ਜਾ ਤੇ ਜਿਨ੍ਹਾਂ ਦੇ ਡੁੱਬਣ ਨਹੀਂ ਆਇਆ ਉਹਨਾਂ ਦੇ ਕੀਤੀ ਜਾਓ, ਸਰਵੇ ਕਰ ਤੇ ਕਰਨ।
ਕਬਜ਼ੇ ਵਾਲੀ ਜ਼ਮੀਨ ਤੇ ਨਾ ਕੋਈ ਪੈਸਾ ਦਿੰਦੇ ਨਾ ਆਪਾਂ ਨੂੰ, ਨਾ ਤਾਂ ਤੁਹਾਡਾ ਸਰਕਾਰ ਦੀ ਜ਼ਮੀਨ ਹੈ। ਗਰਦੌਰੀਆਂ ਸਾਡੀਆਂ ਪੱਕੀਆਂ ਨੇ ਮਾਲਕੀਆਂ, ਉਹਨਾਂ ਤੇ ਹੀ ਨਹੀਂ ਮੁਆਵਜ਼ਾ ਦੇ ਰਹੇ, ਨਾ ਦੇ ਰਹੇ।
ਉਹ ਵੀ ਨਹੀਂ ਦੇ ਰਹੇ। ਪਰ ਐਤਕੀ ਤੇ ਮੁੱਖ ਮੰਤਰੀ ਨੇ ਤਾਂ ਇਹ ਵੀ ਕਿਹਾ ਕਿ ਐਤਕੀ ਸਪੈਸ਼ਲ ਗਰਦੌਰੀ ਹੋਊਗੀ। ਹੁਣ ਜਿਹੜਾ ਪਿੰਡ ਹੀ ਡੁੱਬ ਗਿਆ, ਉਹਦੀ ਸਪੈਸ਼ਲ ਗਰਦੌਰੀ?
ਸਰ ਦੇਖੋ, ਇਹ ਇੰਨੇ ਨੇ ਵੱਡੇ ਵਾਅਦੇ ਕਰਦੇ ਆ ਰਹੇ ਨੇ। ਹੁਣ ਤੁਸੀਂ ਬਜ਼ੁਰਗ ਦੇਖ ਰਹੇ ਹੋ, ਇਹਨਾਂ ਦੀ 60 60 70 70 ਸਾਲ ਹੋ ਚੁੱਕੀ ਹੈ, 27 ਸਾਲ ਮੇਰੀ ਉਮਰ ਹੋ ਚੁੱਕੀ ਹੈ। ਇਹਨਾਂ ਨੂੰ ਹੁਣ ਇੰਨਾ ਲੰਮਾ ਸਮਾਂ ਹੋ ਗਿਆ ਕਿ ਇਹ ਸ਼ੁਰੂ ਤੋਂ ਹੀ ਇਹ ਹੜ੍ਹਾਂ ਤੋਂ ਇੰਨਾ ਪ੍ਰਭਾਵਿਤ ਹੋ ਰਹੇ ਨੇ। ਸਾਡਾ ਏਰੀਆ ਘੱਟੋ ਘੱਟ 20 ਸਾਲ ਪਿੱਛੇ ਜਾ ਚੁੱਕਿਆ ਹੈ। ਸਾਡੇ ਬੱਚਿਆਂ ਨੂੰ ਰੁਜ਼ਗਾਰ ਨਹੀਂ ਮਿਲ ਰਿਹਾ, ਸਾਡੇ ਬੱਚੇ ਪੜ੍ਹਾਈ ਤੋਂ ਔਖੇ ਹੋ ਗਏ। ਦੇਖੋ ਤੁਸੀਂ ਹੁਣ ਜੇਕਰ ਸਾਨੂੰ ਬੰਨ ਨਹੀਂ ਮਿਲਦਾ, ਜੇ ਕਿ ਕਹਿੰਦੇ ਮੁਆਵਜ਼ਾ ਦੇਵਾਂਗੇ, ਤੁਹਾਨੂੰ ਰਾਸ਼ਨ ਦੇਵਾਂਗੇ, ਅਸੀਂ ਰਾਸ਼ਨ ਨੂੰ ਕੀ ਕਰਨਾ? ਜੇਕਰ ਸਾਡੀਆਂ ਫਸਲਾਂ ਬਚ ਜਾਣ, ਸਾਡੇ ਪਿੰਡ ਦਾ ਸਭ ਕੁਝ ਆ ਗਿਆ ਨਾ। ਜੇ ਸਾਡਾ ਫਸਲਾਂ, ਸਾਡਾ ਘਰ ਡੁੱਬਦਾ ਬਚਦਾ ਹੈ ਤੇ ਸਾਨੂੰ ਕੀ ਚਾਹੀਦਾ ਹੋਰ?
ਜੇ ਵਾਅਦੇ ਕਰਦੇ ਨੇ ਤਾਂ ਵਾਅਦੇ ਨੂੰ ਪੂਰਾ ਤਾਂ ਕਰਨਾ। ਸਾਡਾ ਮੇਨ ਮਕਸਦ ਇਹ ਹੈ ਸਾਡਾ ਬੰਨ ਬਣਾਇਆ ਜਾਏ, ਸਤਲੁਜ ਦਰਿਆ ਨੂੰ ਖੱਟਿਆ ਜਾਏ, ਉਹਦੇ ਆਸੇ-ਪਾਸੇ ਦੋਨਾਂ ਜਿਹੜਾ ਵੀ ਅਗਲਾ ਪਿੰਡ ਹੈ ਪਿਛਲਾ ਪਿੰਡ ਹੈ, ਦੋਨਾਂ ਨੂੰ ਬਚਾਇਆ ਜਾਵੇ, ਨਾ ਕਿ ਉਹਨਾਂ ਨੂੰ ਡੁੱਬਿਆ ਜਾਵੇ।
ਤੁਹਾਡੇ ਇਲਾਕੇ ਦੇ ਵਿੱਚ ਤਾਂ ਮੈਨੂੰ ਲੱਗਦਾ ਵਿਆਹ ਵੀ ਕਰਨੋਂ ਹਟ ਗਏ ਹੋਣਗੇ।
ਵਿਆਹ ਦੇਖੋ ਜੀ, ਜਿਨ੍ਹਾਂ ਨੇ ਸੋਚਿਆ ਸੀਗਾ ਵੀ ਇਸ ਵਾਹੀ ਚੱਕ ਕੇ ਵੀ ਕੁੜੀਆਂ ਦੇ ਭਾਰੇ ਲਾਵਾਂਗੇ, ਉਹ ਵਿਚਾਰਾ ਨਾ ਹੁਣ ਬਾਪ ਸਿਰ ਤੇ ਏਦਾਂ ਹੱਥ ਰੱਖ ਕੇ ਬੈਠਾ ਕਿ ਅਗਾਂਹ ਮੈਂ ਕਰਾਂਗਾ ਕੀ। ਦੇਖੋ ਆਹ ਹਾਲਾਤ ਹੋ ਗਏ।
ਵੈਸੇ ਵੀ ਮੁੰਡਿਆਂ ਨੂੰ ਵਿਆਹ ਨਹੀਂ ਹੋਏ ਹੋਣੇ ਇੱਧਰਲੇ ਪਾਸੇ, ਕਿੱਧਰ ਤੋਰਾਂ ਕੁੜੀ ਆਪਦੀ?
ਨਹੀਂ ਹੋਏ ਜੀ, ਨਹੀਂ ਹੋਏ, ਕੁੜੀਆਂ ਦੇ ਨਹੀਂ ਹੋਣੇ, ਵਿਚਾਰੇ ਕੀ ਕਰਨ। ਪਹਿਲਾਂ ਤੋਂ ਹੀ ਇੰਨਾ ਕਰਜ਼ਾ ਚੱਕਿਆ ਹੋਇਆ। 2023 ਦਾ ਜਿਹੜਾ ਪਾਣੀ ਦੀ ਮਾਰ ਵੱਜੀ ਸੀ, ਲੋਕਾਂ ਦੇ ਘਰ ਡਿੱਗ ਗਏ, ਪਸ਼ੂ ਰੁੜ ਗਏ, ਚੋਰੀਆਂ ਹੋ ਗਈਆਂ, ਜੋ ਸਮਾਨ ਉੱਪਰ ਪਿਆ ਸੀ ਚੋਰੀਆਂ ਹੋ ਗਈਆਂ, ਕੁਛ ਵੀ ਨਹੀਂ ਇਹਨਾਂ ਦੇ ਕੋਲ ਰਹਿ ਗਿਆ। ਹੁਣ ਕਿੱਥੇ ਜਾਣ?
ਤੇ ਮੁੱਖ ਮੰਤਰੀ ਦਾ ਹੈਲੀਕਾਪਟਰ ਪਹੁੰਚਿਆ ਇੱਥੇ?
ਕੁਛ ਵੀ ਨਹੀਂ ਪਹੁੰਚਿਆ ਜੀ, ਕੁਛ ਵੀ, ਕੁਛ ਇੱਥੇ ਤੱਕ ਕਿ ਇੱਥੇ ਪਤਾ ਵੀ ਨਹੀਂ ਲੈਣ ਆਇਆ ਕੋਈ। ਦੇਖੋ ਆਹ ਹਾਲਾਤ ਨੇ ਸਰਕਾਰਾਂ ਦੇ।
ਪਤਾ ਵੀ ਨਹੀਂ ਲੈਣ ਆਏ।
ਹਾਂਜੀ, ਦੇਖੋ ਹੁਣ ਜੇਕਰ ਸਾਡੇ ਆ ਫਸਲਾਂ ਬਚਦੀਆਂ ਨੇ ਤਾਂ ਸਾਡੇ ਬੱਚੇ ਖੁਸ਼ਹਾਲ ਨੇ, ਸਾਡੇ ਬੱਚਿਆਂ ਦੀ ਪੜ੍ਹਾਈ ਹੋਊਗੀ। ਮਾਂ ਪਿਓ ਵਿਚਾਰਾ ਪਹਿਲਾਂ ਹੀ ਇੰਨਾ ਕੁ ਮਜਬੂਰ ਹੈ ਕਿ ਉਹ ਫਸਲਾਂ ਦੇ ਸਹਾਰੇ ਹੈ, ਕਿਸੇ ਕੋਲ 1 ਕਿੱਲਾ, ਕਿਸੇ ਕੋਲ 6 ਕਨਾਲਾਂ ਨੇ। ਜੇਕਰ ਉਹਨਾਂ ਦੀ ਵਾਹੀ ਹੁੰਦੀ ਤਾਂ ਬੱਚਾ ਪੜ੍ਹਦਾ ਨਹੀਂ, ਤਾਂ ਅੱਗੇ ਬੱਚਾ ਵੀ ਨਹੀਂ ਪੜ੍ਹਦਾ, ਸਾਰੇ ਬੱਚੇ ਵੀ ਅਨਪੜ੍ਹ ਹੋ ਰਹੇ ਨੇ। ਕਿੱਥੇ ਜਾਣਗੇ ਸਾਡੇ ਲੋਕ? ਇਹਨਾਂ ਬਾਰੇ ਸੋਚਿਆ ਜਾਵੇ। ਜੇਕਰ ਸਰਕਾਰ ਚਾਹੁੰਦੀ ਹੈ ਨਾ ਵੀ ਸਾਡੀ ਸਰਕਾਰ ਆਏ, ਪਰ ਇਹਨਾਂ ਨੂੰ ਚਾਹੀਦਾ ਕਿ ਸਾਡਾ ਫਾਇਦਾ ਕਰਨ, ਕੋਈ ਉਹਨਾਂ ਦਾ ਲੋਕਾਂ ਦਾ ਸੋਚਣ, ਜਿਨ੍ਹਾਂ ਦੇ ਹੁਣ 60 70 70 ਸਾਲ ਹੋ ਗਏ ਸਮਾਨ ਚੱਕਦਿਆਂ ਨੂੰ, ਇਹਨਾਂ ਦੀਆਂ ਟਿੰਡਾਂ ਹੀ ਗੰਜੇ ਹੋ ਗਏ। ਹੁਣ ਉਹਨਾਂ ਨੂੰ ਸਮਾਨ ਚੱਕ ਚੱਕ ਕੇ ਉਹਨਾਂ ਨੇ ਆਹ ਮਜ਼ਬੂਤੀ, ਜਿੰਨੇ ਵੀ ਮਜਬੂਰ ਸੀਗੇ, ਦੇਖੋ ਇੱਥੇ ਹਾਲਾਤ ਆਏ, ਉਹ ਸਾਰੇ ਦੁਖੀ ਹੋ ਗਏ, ਪਰਿਵਾਰ ਸਾਰੇ ਦੁਖੀ ਹੋ ਗਏ, ਕਈਆਂ ਨੂੰ ਬਿਮਾਰੀਆਂ ਵਿੱਚ ਆ ਗਏ। ਪਿਛਲੀ ਵਾਰ ਬਹੁਤ ਜਾਣੇ ਜਿਹੜੇ ਕਿ ਬਿਮਾਰੀਆਂ ਦੇ ਵਿੱਚ ਆ ਗਏ, ਉਹ ਹੁਣ ਉਹਨਾਂ ਕੋਲ ਉੱਠਿਆ ਵੀ ਨਹੀਂ ਜਾ ਰਿਹਾ। ਤਾਂ ਸਰਕਾਰ ਨੂੰ ਚਾਹੀਦਾ ਕਿ ਸਾਡਾ ਬੰਨ ਬਣਾਇਆ ਜਾਵੇ ਪਹਿਲਾਂ ਸਤਲੁਜ ਦਰਿਆ ਦਾ, ਤੇ ਮਜ਼ਬੂਤੀ ਕੀਤੀ ਜਾਵੇ। ਉੱਪਰੋਂ ਬਾਰਿਸ਼ ਤੇ ਸਮਾਨ ਪਿਆ ਸਾਡੇ ਕਮਰਿਆਂ ਦੇ ਉੱਪਰ, ਉਹ ਸਾਰਾ ਸਮਾਨ ਭਿੱਜੀ ਜਾਂਦਾ ਹੈ, ਰਾਸ਼ਨ ਸਾਡਾ ਵਿੱਚ ਹੈ, ਦਾਣੇ ਸਾਡੇ ਰੁੜ ਗਏ, ਕਿੱਥੋਂ ਕੱਢਣਗੇ? ਖਾਣ ਜੋਗੀ 2 ਕਿੱਲੋ ਹੈ, ਕਿਸੇ ਕੋਲ 3 ਕਿੱਲੋ ਹੈ, ਉਹ ਅੱਜ ਦਾ ਦਿਨ ਨਿਕਲ ਜਾਊਗਾ, ਕੱਲ੍ਹ ਦਾ ਨਿਕਲ ਜਾਊਗਾ, ਕਿੱਥੇ ਜਾਣਗੇ?
ਮਤਲਬ ਜੰਗ 'ਚ ਵੀ ਤੁਸੀਂ ਉਜੜਦੇ ਹੋ ਹੁਣ।
ਜੰਗ ਵਿੱਚ ਵੀ ਦੇਖੋ, ਜੰਗ ਵਿੱਚ ਵੀ ਇੱਦਾਂ ਹੁੰਦਾ ਹੈ, ਜੰਗ ਵਿੱਚ ਵੀ ਤਬਾਹੀ ਹੋ ਗਈ ਜੀ। ਸਮਾਨ ਸਾਨੂੰ ਚੱਕ ਕੇ ਕਦੀ ਕਿੱਥੇ ਜਾਣਾ, ਕਦੀ ਕਿੱਥੇ ਜਾਣਾ, ਕੋਈ ਸਾਡੇ ਇੱਥੇ ਸਹੂਲਤ ਨਹੀਂ ਪਹੁੰਚੀ।
2-3 ਮਹੀਨੇ ਪਹਿਲਾਂ ਜੰਗ ਵੇਲੇ ਤੁਸੀਂ ਉੱਠੇ ਹੋਵੋਗੇ, ਹੁਣ ਹੜ੍ਹ ਆ ਗਏ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਦੁਖੀ ਹੋਏ, ਹੁਣ ਹੜ੍ਹ ਹੋ ਗਏ। ਹਰ ਸਾਲ ਮਤਲਬ ਕਿ ਸਾਨੂੰ 6 ਮਹੀਨਿਆਂ ਬਾਅਦ ਤਾਂ ਸਾਨੂੰ ਆਪਣਾ ਸਮਾਨ ਚੱਕ ਕੇ ਇੱਧਰ ਉੱਧਰ ਜਾਣਾ ਪੈਂਦਾ। ਬਹੁਤ ਜ਼ਿਆਦਾ ਹਾਲਾਤ ਮਾੜੇ ਆ ਜੀ ਇੱਧਰ ਦੇ। ਬਾਰਡਰ ਪੱਟੀ ਵੈਸੇ ਵੀ ਪਿੱਛੇ ਜਾ ਰਹੀ, ਕੋਈ ਵੀ ਇੱਥੋਂ ਦੇ ਹਾਲਾਤ ਕੋਈ ਵੀ ਸਰਕਾਰ ਸੁਧਾਰ ਨਹੀਂ ਰਹੀ। ਬਸ 95 88 ਬਹੁਤ ਹੜ੍ਹ ਦੇਖੇ ਨੇ ਮੈਂ ਸ਼ੁਰੂ ਤੋਂ। ਹੁਣ ਦੇਖੋ ਮੇਰੀ 27 ਸਾਲ ਏਜ ਹੋ ਚੁੱਕੀ ਹੈ, ਮੈਂ 3-4 ਤਾਂ ਹੜ੍ਹ ਮੈਂ ਖੁਦ ਦੇਖ ਚੁੱਕਿਆ। ਤੇ ਸਾਡੇ ਪਰਿਵਾਰ ਜਿਹੜੇ ਬਜ਼ੁਰਗ ਹੈਗੇ ਨੇ, ਉਹ ਤਾਂ ਪਤਾ ਨਹੀਂ ਕਿੰਨਾ ਸਮਾਂ ਹੋ ਗਿਆ ਲੰਮਾ, ਉਹ ਬਹੁਤ ਸਮੇਂ ਲੰਮੇ ਤੋਂ ਇਹ ਮਾਰਾ ਚੱਲਦੇ ਆ ਰਹੇ ਨੇ। ਤਾਂ ਸਰਕਾਰਾਂ ਨੂੰ ਹੁਣ ਸੋਚਣਾ ਚਾਹੀਦਾ ਵੀ ਤੁਸੀਂ ਵੀ ਕੁਛ ਇਹਨਾਂ ਵਾਸਤੇ ਕਰੋ। ਜੇਕਰ ਤੁਸੀਂ ਆਪਣੀ ਸਰਕਾਰ ਦੇਖਣਾ ਚਾਹੁੰਦੇ ਹੋ ਤਾਂ ਇਹ ਤੁਸੀਂ ਕਰੋ, ਇਹ ਬੰਨ ਖਟਾਓ ਤੁਸੀਂ ਸਤਲੁਜ ਦਰਿਆ ਦਾ, ਜਿਹੜੇ ਲੋਕਾਂ ਨੇ ਜ਼ਮੀਨਾਂ ਮਲੀਆਂ ਉਹ ਜ਼ਮੀਨਾਂ ਵੀ ਛਡਾਓ ਤੇ ਉੱਥੇ ਤੁਸੀਂ ਬੰਨ ਦੀ ਖਟਾਈ ਕਰੋ ਜੀ।